ਉਹ ਚੋਣਾ ਨੰਬਰ ਪੁੱਛੋਲਾ ਫੁੱਟਰ ਲਗਵਾ ਕੇ ਸ਼ਾਰਕੀ ਗੇੜੀਆਂ ਮਾਰਨੀਆਂ ਪਈਆਂ ਮਹਿੰਗੀਆਂ ਨੌਜਵਾਨ ਚੜ ਗਈ ਤੋ ਪੰਗ ਹੋ ਗਿਆ ਅਬਸਰੜ ਕੇ ਮਾਮਲਾ ਸ਼ਾਂਤ ਬਹਿ ਕਿਥੇ ਚਾਪ ਦੇ ਵਿੱਚ ਕੁਝ ਨੌਜਵਾਨ ਖਿਆਲ ਦੇ ਫੁੱਟਰ ਲਗਵਾ ਕੇ ਬੋਲੜਬਾਜੀ ਕਰ ਰਹੀ ਸੀ ਪੰਚਾਇਰ ਵਿੱਚ ਗੇੜੀਆਂ ਮਾਰ ਰਹੀ ਸੀ ਤਾਂ ਇਸ ਤਰ੍ਹਾਂ ਸੂਚਨਾ ਪੁਲਿਸ ਦੇ ਤੰਗ ਤੰਮੋ ਮਿਲ ਗਈ ਤੰਮੋ ਕੇ ਤੇਹੀ ਕੋ ਆਪਣੇ ਟੀਮ ਨਾਲ ਪਹੁੰਚ ਗਏ ਅਤੇ ਗੱਡੀ ਦੀ ਚੈੱਕ ਕੀਤੀ ਜਾਂਦੇ ਕਿਥਾ ਤੇ ਵਿੱਚ ਵੱਡੇ ਹੂਟਰ ਲਗਵਾਏ ਹੋਏ ਹਨ 3 ਨੰਬਰ ਪਲੇਟ 'ਤੇ ਨਹੀਂ ਸੀ ਤਾਂ ਉਸ ਤੋਂ ਬਾਅਦ ਕਾਰ ਰਿਕਰਟ ਦੇ ਵੇਗ ਤੰਮੋ ਸਭ ਨੇ ਚਲਾਨ ਕੱਟ ਕੇ ਉਹਨਾਂ ਨੂੰ ਨੋਟ ਬਣਾਉਣਾ ਪਟਾ ਪੱਤ ਵਿੱਚ ਖਾਦ ਤੱਕ ਦਾ ਲੋਕਾਂ ਨੂੰ ਚੇਤਾਵਨੀ ਦਿੱਤੀ ਕਿ ਜੇਕਰ ਕਿਸੇ ਨੇ ਇਸ ਤਰ੍ਹਾਂ ਦੇ ਹੂਟਰ ਲਗਵਾਏ ਤਾਂ ਉਸ ਨੂੰ ਬਖਸ਼ਿਆ ਨਹੀਂ ਜਾਵੇਗਾ ਇਹ ਗੱਡੀ ਜਿਹੜੀ ਹੈ ਅੱਜ ਅਸੀਂ ਰੋਕ ਲਈਏ ਇਹਦੇ ਵਿੱਚ ਚੈੱਕ ਕਰਦੇ ਹਾਂ ਕਿ ਕੀ ਇਹਦਾ ਹੂਟਰ ਵੱਜਦਾ ਮੇਟਾ ਬਜਾਇਓ ਉਕਰ ਬਜਾਇਓ ਕੋਤਵੀ ਬੱਚਿਓ ਬੜੇ ਵਾਰੀ ਪਿਆਰ ਨਾ ਸਮਝਾਇਆ ਕਿ ਸ਼ਹਿਰ ਦੇ ਵਿੱਚ ਜਿਹੜਾ ਅਫਸਰ ਹੈ ਇਹ ਨਾ ਉਹ ਨਹੀਂ ਹਟਦਾ ਠੀਕ ਹੈ ਇਸ ਕਰਕੇ ਤੁਹਾਰੀ ਵਾਰ ਸਮਝਾਉਣ ਦੇ ਬਾਵਜੂਦ ਤੁਸੀਂ ਇਹਨਾਂ ਚੀਜ਼ਾਂ ਨੂੰ ਨਹੀਂ ਹਟਦੇ ਠੀਕ ਹੈ ਸਾਡਾ ਜੀ ਨਹੀਂ ਕਰਦਾ ਚਲਾਣ ਕਰਨ ਨੂੰ ਅਸੀਂ ਫਿਰ ਜਦੋਂ ਤੁਸੀਂ ਆਪਣੇ ਆਪ ਤੋਂ ਮਜਬੂਰ ਹੋ ਕਾਨੂੰਨ ਆਪਣੇ ਆਪ ਤੋਂ ਮਜਬੂਰ ਹੈ ਠੀਕ ਹੈ ਇਹ ਸਾਨੂੰ ਇਹਦੇ ਕੰਮ ਕਰਨੇ ਪੈਂਦੇ ਆ ਪਲੀਜ਼ ਨਾ ਕਰੋ ਇਦਾਂ ਕਿ ਤੁਹਾਨੂੰ ਨਾ ਹੋ ਐਜ਼ ਅ ਪ੍ਰੈਸ਼ਰ ਔਰ ਜਿਹੜੇ ਆ ਮੈਂ ਸਾਰਿਆਂ ਨੂੰ ਬੇਨਤੀ ਵੀ ਕਰੂੰਗਾ ਕਿ ਕਿਹੜੇ ਕੋਲ ਪ੍ਰੈਸ਼ਰ ਹੋਮ ਜਿਹੜੇ ਆ ਨਾ ਲਾਏ ਜਾਣ ਕਿਉਂਕਿ ਮਾਨਯੋਗ ਐਸਐਸਪੀ ਸ਼੍ਰੀ ਸੁਰਿੰਦਰ ਲੰਬਾ ਜੀ ਐਸਐਸਪੀ ਸ਼ਹਿਰਪੁਰ ਜਿਹਨੇ ਕਾਸਟ ਪੰਜਾ ਕੱਸਿਆ ਇਸ ਮਸਲੇ ਦੇ ਉੱਪਰ ਕਿ ਇਹ ਇਕੱਲਾ ਸ਼ਹਿਰਪੁਰ ਵਾਸਤੇ ਨਹੀਂਗਾ ਇਹ ਨਹੀਂ ਕਿ ਸ਼ਹਿਰਪੁਰ ਦੇ ਵਿੱਚੋਂ ਕੋਈ ਹੋਰ ਵੀ ਕੋ ਰੈਕਟੀ ਜਿਹੜਾ ਜਾਊਗਾ ਉਹ ਉੱਤਮਾਰ ਕੇ ਲੱਗੂਗਾ ਕਿ ਅਸੀਂ ਉਹਦੇ ਬਿਲਕੁਲ ਘਰ ਤੱਕ ਪੇਸ਼ਾ ਕਰਾਂਗੇ ਭਾਵੇਂ ਉਹ ਕਿਸੇ ਵੀ ਡਿਸਟ੍ਰਿਕਟ ਨੂੰ ਸਾਨੂੰ ਮੰਨ ਲਓ ਕਿ ਐਸਐਸਪੀ ਸਾਹਿਬ ਵੱਲੋਂ ਬਹੁਤ ਸੱਤਾ ਦਿੱਤਾ ਹੈ ਕਿ ਕਿਸੇ ਵੀ ਕੀਮਤ ਦੇ ਉੱਪਰ ਇਸ ਤਰ੍ਹਾਂ ਦੀ ਜਿਹੜੀ ਸੈਪ ਕਰੋਨਾ ਦੀ ਜੋ ਵਾਇਲੈਂਸ ਹੈ ਜਿਹੜਾ ਇਹ ਨਿਗਮਾਂ ਦੀ ਪਰੜਾ ਨਹੀਂ ਕਰਦਾ ਉਹਨੂੰ ਕਿਸੇ ਵੀ ਤਰ੍ਹਾਂ ਜਿਹੜਾ ਸਪਿਰ ਨਹੀਂ ਦਿੱਤਾ ਕਰੇਗਾ ਠੀਕ ਹੈ ਮੈਂ ਫੇਰ ਅਹੀ ਬੇਨਤੀ ਕਰਨੀ ਚਾਹੁੰਦਾ ਕਿ ਪਲੀਜ਼ ਪੁਲਿਸ ਦਾ ਸਾਥ ਦਿਓ ਕਿ ਜਿਹੜਾ ਇਹ ਜੀ ਵਾਇਲੇਸ਼ਨ ਹੈ ਉਹ ਨਾ ਹੋ ਕੋਕਟ ਵਗੈਰਾ ਨਾ ਹੋ ਆਓ ਕਹਣਾ ਨੰਬਰ ਦੇ 10 ਵਾਰ ਬਾਕੀ ਕਹਿੰਨਾ ਤੇਰੇ ਅਗੇ ਪੁੱਛੇ ਲੱਗਿਆ ਹੈ ਬਹੁਤ ਉਸਰੇ ਮਗਰਾਹ ਉਹ ਨਾਓ ਤਾਂ ਉਹਦੀ ਸ਼ੇਪ ਵਿਗਾੜ ਕੇ ਨਾ ਚਲਾਓ ਠੀਕ ਹੈ ਟ੍ਰਿਪਲਿੰਗ ਨਾ ਕਰੋ ਸ਼ਹਿਰ ਦੇ ਵਿੱਚ ਪਟਾਕੇ ਨਾ ਮਾਰੋ ਕਿਸੇ ਵੀ ਤਰ੍ਹਾਂ ਦਾ ਸਟੰਟ ਜਿਹੜਾ ਨਾ ਕਰੋ ਇਹ ਤੁਹਾਨੂੰ ਅੰਪਲ ਰਿਕੁਐਸਟ ਹੈ ਜੇ ਫਿਰ ਤੁਸੀਂ ਆਪਣੇ ਪੇਰੈਂਟਸ ਦਾ ਕਹਿਣਾ ਨਹੀਂ ਮੰਨੋਗੇ ਤੇ ਪਲੀਜ਼ ਇਹ ਸਭ ਪੇਰੈਂਟਸ ਦਾ ਕਹਿਣਾ ਮਨਾਉਣ ਵਾਸਤੇ ਸਾਨੂੰ ਬਾਰ-ਬਾਰ ਜਿਹੜੇ ਇੰਦਾਂ ਦੇ ਗਿਫਟ ਹੈ ਇਹ ਤੁਹਾਨੂੰ ਜਿਹੜੇ ਪਹਿਣਗੇ